ਹੈਲੋ ਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਜਾਣੇ ਚੜ੍ਹਦੀ ਕਲਾ 'ਚ ਹੋਵੋਗੇ ਤੇ ਆਪਣੇ ਆਪਣੇ ਘਰਾਂ ਵਿੱਚ ਹੱਸਦੇ ਵਸਦੇ ਹੋਵੋਗੇ। ਤੇ ਲਓ ਜੀ, ਦਿਨ ਹੈਗਾ ਅੱਜ ਵੀਰਵਾਰ ਤੇ ਅੱਜ ਹੈਗਾ ਦਸਵੀਂ ਦਾ ਦਿਹਾੜਾ। ਤੇ ਸ਼ੁਰੂ ਕਰਦੇ ਹਾਂ ਆਪਾਂ ਨਾਲ ਦੀ ਨਾਲ ਅੱਜ ਦਾ ਬਲੌਗ। ਤੇ ਤੁਸੀਂ ਮੇਰੇ ਸਿਰ ਤੇ ਰੁਮਾਲ ਬੰਨ੍ਹਿਆ ਕਰਕੇ ਦੇਖ ਹੀ ਲਿਆ ਹੋਣਾ ਵਾ। ਤੇ ਕਿਉਂਕਿ ਮੈਂ ਨਾ ਦੇਗ ਬਣਾ ਕੇ ਆਈ ਹਾਂ, ਖੀਰ ਬਣਾ ਕੇ ਆਈ ਹਾਂ ਤੇ ਸਬਜ਼ੀ ਮੇਰੀ ਬਣ ਰਹੀ ਆ, ਪ੍ਰਸ਼ਾਦਾ ਮੈਂ ਤਿਆਰ ਕਰਨਾ ਹਜੇ। ਤੇ ਫਿਰ ਆਪਾਂ ਮੱਥਾ ਟੇਕਣਾ ਵਾ ਸ਼ਹੀਦਾਂ ਦਾ। ਤੇ ਤਾਂ ਕਰਕੇ ਮੈਂ ਨਾ ਰੁਮਾਲ ਬੰਨ੍ਹਿਆ ਹੋਇਆ ਵਾ, ਸਿਰ ਮੇਰਾ ਵਾਸ਼ ਕਰਿਆ ਹੋਇਆ ਸੀਗਾ। ਮੈਨੂੰ ਆਏਂ ਸੀਗਾ ਵੀ ਕਈ ਵਾਰੀ ਨਾ ਛੋਟੇ ਛੋਟੇ ਵਾਲ ਟੁੱਟਣ ਲੱਗ ਜਾਂਦੇ ਆ, ਪਤਾ ਨਹੀਂ ਹੁੰਦਾ ਗਾ, ਹੈ ਨਾ। ਸੋ ਮੈਂ ਰੁਮਾਲ ਤਾਂ ਬੰਨ੍ਹ ਹੀ ਲੈਂਦੀ ਹੁੰਦੀ ਹਾਂ ਤਕਰੀਬਨ। ਤੇ ਚਲੋ ਜੀ, ਬਾਕੀ ਬਲੌਗ ਮੈਂ ਕੱਲ੍ਹ ਵੀ ਸ਼ੁਰੂ ਕੀਤਾ ਹੋਇਆ ਸੀਗਾ। ਕੱਲ੍ਹ ਸ਼ਾਮ ਨੂੰ ਵੀ ਮੈਂ ਥੋੜ੍ਹੀ ਜਿਹੀ ਰੈਸਪੀ ਬਣਾਈ ਸੀਗੀ, ਮਤਲਬ ਕੜ੍ਹੀ ਵਗੈਰਾ ਬਣਾਈ ਸੀਗੀ, ਉਹਦੀ ਵੀਡੀਓ ਵੀ ਮੈਂ ਐਡ ਕਰ ਦੂੰਗੀ, ਅੱਗੇ ਐਡ ਕਰ ਦੂੰਗੀ। ਮਤਲਬ ਇਹ ਪਹਿਲਾਂ ਸਟਾਰਟਿੰਗ ਦੇ ਵਿੱਚ ਤਾਂ ਇਹੀ ਰੱਖ ਦੂੰਗੀ ਤੇ ਉਹ ਨੈਕਸਟ ਵੀਡੀਓ ਜਿਹੜੀ ਬਣੀ ਹੋਈ ਸੀ ਉਹ ਮੈਂ ਵਿੱਚ ਐਡ ਕਰ ਦੂੰਗੀ। ਤੇ ਕਿਉਂਕਿ ਮੈਂ ਫਿਰ ਉਸ ਤੋਂ ਬਾਅਦ ਮੇਰੇ ਤੋਂ ਬਲੌਗ ਕੰਟੀਨਿਊ ਨਹੀਂ ਸੀ ਹੋਇਆ। ਸੋ ਤੇ ਚਲੋ ਜੀ, ਮੈਂ ਤੁਹਾਨੂੰ ਦਿਖਾਉਣੀ ਆ ਕਿਚਨ ਦੇ ਵਿੱਚ ਚੱਲ ਕੇ। ਇੱਧਰ ਦੇਖੋ, ਆਪਣਾ ਪ੍ਰਸ਼ਾਦ ਬਣ ਚੁੱਕਿਆ ਵਾ ਤੇ ਮੈਨੂੰ ਲੱਗਿਆ ਕੋਈ ਚੀਜ਼ ਗਿਰੀ ਹੋਈ ਆ, ਵੈਸੇ ਹੀ ਆ। ਤੇ ਇੱਧਰ ਆਪਣੀ ਖੀਰ ਵੀ ਬਣ ਚੁੱਕੀ ਆ ਤੇ ਇੱਧਰ ਆਪਣੀ ਆਲੂ ਪਕੌੜੇ ਦੀ ਸਬਜ਼ੀ ਬਣ ਰਹੀ ਆ ਤੇ ਆਟਾ ਵਗੈਰਾ ਮੈਂ ਗੁੰਨ੍ਹ ਕੇ ਰੱਖਤਾ ਤੇ ਬਸ ਹੁਣ ਮੈਂ ਪ੍ਰਸ਼ਾਦੇ ਬਣਾਉਣੇ ਆ ਤੇ ਬਾਕੀ ਆਲਮੋਸਟ ਕੰਮ ਡਨ ਆ ਆਪਣਾ। ਤੇ ਚਲੋ ਜੀ, ਹੁਣ ਬਾਕੀ ਤਿਆਰੀ ਕਰ ਲਈਏ ਤੇ ਫਿਰ ਤੁਹਾਨੂੰ ਮਿਲਦੇ ਆ ਅੱਗੇ ਤੇ ਕਰਾਂਗੇ ਆਪਾਂ ਵੀਡੀਓ ਨੂੰ ਕੰਟੀਨਿਊ। ਸ਼ਾਮ ਦਾ ਟਾਈਮ ਤੇ ਆਪਾਂ ਜਦੋਂ ਹੁਣ ਘਰ ਆ ਗਏ ਤੇ ਸਬਜ਼ੀ ਮੈਂ ਦੇਖੀ ਥੋੜ੍ਹੀ ਸੀ ਤੇ ਮੈਂ ਸੋਚਿਆ ਵੀ ਮੈਂ ਆਪਦੇ ਲਈ ਕੜ੍ਹੀ ਬਣਾ ਲੈਂਦੀ ਹਾਂ ਥੋੜ੍ਹੀ ਜਿਹੀ। ਬਾਕੀ ਨਾ ਪਤਾ ਨਹੀਂ ਤਾਂ ਇਹ ਸੱਚ ਆ ਕਿ ਝੂਠ ਆ, ਵਹਿਮ ਆ, ਭਰਮ ਆ, I don't know. ਕਹਿੰਦੇ ਵੀ ਸਾਉਣ 'ਚ ਕੜ੍ਹੀ ਨਹੀਂ ਬਣਾਈਦੀ ਜਾਂ ਸ਼ਾਮ ਨੂੰ ਕੜ੍ਹੀ ਨਹੀਂ ਬਣਾਈਦੀ, ਪਤਾ ਨਹੀਂ ਕੁਛ ਐਦਾਂ, ਹੈ ਨਾ। ਪਰ ਮੈਂ ਕਿਸੇ ਚੀਜ਼ ਦਾ ਵਹਿਮ ਨਹੀਂ ਕਰਦੀ। ਸੋ ਆਪਾਂ ਹੁਣ ਬਣਾ ਰਹੇ ਹਾਂ ਕੜ੍ਹੀ। ਤੇ ਕੜ੍ਹੀ ਇਹ ਮੈਂ ਬਣਾਉਣੀ ਆ ਬਿਲਕੁਲ ਹੀ ਸਿੰਪਲ, ਹੈਦਰਾਬਾਦੀ ਸਟਾਈਲ ਕਹਿ ਦਿੰਦੇ ਆ ਇਹਨੂੰ। ਤੇ ਹੈਦਰਾਬਾਦ ਦੇ ਵਿੱਚ ਇੱਦਾਂ ਦੀ ਕੜ੍ਹੀ ਮਤਲਬ ਕਿ ਸਰਵ ਕਰਦੇ ਆ। ਤੇ ਇਹ ਮਤਲਬ ਮੈਂ ਵੀ ਇਹ ਖਾਧੀ ਸੀ ਕਿਤੇ, ਤਾਂ ਮੈਨੂੰ ਪਤਾ ਗਾ। ਤੇ ਬਸ ਲੱਸੀ ਮੇਰੇ ਕੋਲੇ ਖੱਟੀ ਹੈਗੀ ਆ, ਚਾਟੀ ਵਾਲੀ। ਤੇ ਬਸ ਇਹਦੇ ਵਿੱਚ ਸਿਰਫ ਲਸਣ, ਹਰੀ ਮਿਰਚ ਤੇ ਕੜ੍ਹੀ ਪੱਤਾ ਤੇ ਰਾਈ। ਆਪਾਂ ਲੱਸੀ 'ਚ ਹੀ ਘੋਲ ਲੈਂਦੇ ਆ ਬੇਸਣ ਚੰਗੀ ਤਰ੍ਹਾਂ। ਤੇ ਇਹ ਚੀਜ਼ਾਂ ਪੈਂਦੀਆਂ ਨੇ। ਆਪਾਂ ਇਹਦੇ ਵਿੱਚ ਕੋਈ ਪਿਆਜ਼, ਕੋਈ ਟਮਾਟਰ, ਕੋਈ ਪਕੌੜਾ ਵਗੈਰਾ ਕੁਛ ਨਹੀਂ ਪਾਉਣਾ ਇਹਦੇ ਵਿੱਚ। ਜਾਂ ਸਿਰਫ ਸਿੰਪਲ ਲਸਣ ਤੇ ਹਰੀ ਮਿਰਚ ਦਾ ਤੜਕਾ ਲਾਉਣਾ ਵਾ ਤੇ ਜ਼ੀਰਾ ਵੀ ਨਹੀਂ ਪਾਉਣਾ, ਰਾਈ ਤੇ ਕੜ੍ਹੀ ਪੱਤਾ, ਬਸ ਚਾਰ ਹੀ ਚੀਜ਼ਾਂ ਪੈਣੀਆਂ ਨੇ। ਫਸਟ ਆਫ ਆਲ ਰਾਈ, ਸੈਕੰਡਲੀ ਕੜ੍ਹੀ ਪੱਤਾ ਤੇ ਥਰਡ ਲਸਣ ਤੇ ਫੋਰਥ ਨੰਬਰ ਤੇ ਆਪਾਂ ਹਰੀ ਮਿਰਚ ਪਾਉਣੀ ਆ। ਬਸ, ਹੋਰ ਇਹਦੇ ਵਿੱਚ ਆਪਾਂ ਕੁਛ ਐਡ ਨਹੀਂ ਕਰਨਾ। ਤੇ ਲਾਸਟ ਤੇ ਇੱਕ ਚੀਜ਼ ਆ, ਟ੍ਰਿਕੀ ਹੁੰਦੀ ਆ ਇਹ ਵੀ, ਮਤਲਬ ਬਹੁਤ ਵਧੀਆ ਲੱਗਦੀ ਆ ਉਹ ਚੀਜ਼ ਨਾਲ। ਮੈਂ ਲਾਸਟ ਤੇ ਐਡ ਕਰਕੇ ਦਿਖਾਉਂਗੀ ਤੇ ਆਪਾਂ ਉਹ ਚੀਜ਼ ਐਡ ਕਰਾਂਗੇ ਤੇ ਕੜ੍ਹੀ ਬਹੁਤ ਵਧੀਆ ਲੱਗਦੀ ਮੈਨੂੰ। ਯਾਨੀ ਕਿ ਇਹ ਵਾਲੀ ਕੜ੍ਹੀ ਦਾ ਫਲੇਵਰ ਮੈਨੂੰ ਬਹੁਤ ਜ਼ਿਆਦਾ ਪਸੰਦ ਆ ਮਸਾਲੇ ਵਾਲੀ ਕੜ੍ਹੀ ਨਾਲੋਂ ਕਿਤੇ ਜ਼ਿਆਦਾ। ਜਿਹੜੀ ਆਪਾਂ ਕੜ੍ਹੀ ਪਕੌੜਾ ਵਗੈਰਾ ਬਣਾਉਂਦੇ ਆ, ਉਹ ਵੀ ਟੇਸਟੀ ਹੁੰਦੀ ਆ ਆਪਦੀ ਜਗ੍ਹਾ ਉਹਦਾ ਟੇਸਟ, ਬਟ ਇਹਦਾ ਸਿੰਪਲੀ ਟੇਸਟ ਆਪਦੀ ਜਗ੍ਹਾ, ਜਿਹੜਾ ਇਹਦਾ ਟੇਸਟ ਆ ਉਹ ਅਲੱਗ ਆ, ਡਿਫਰੈਂਟ ਆ, ਮਤਲਬ ਦੂਜੀ ਅਕੋਰਡਿੰਗ ਟੂ ਦੂਜੀ ਕੜ੍ਹੀ ਬਹੁਤ ਫਰਕ ਆ ਜਾਣੀ ਕਿ ਟੇਸਟ ਦਾ ਨਾ। ਤੇ ਚਲੋ ਜੀ, ਤੇਲ ਗਰਮ ਹੋ ਰਿਹਾ, ਦਿਖਾਉਣੀ ਆ ਤੁਹਾਨੂੰ ਮੈਂ। ਨਮਕ, ਮਿਰਚ ਤੇ ਹਲਦੀ, ਬਸ ਤਿੰਨੇ ਹੀ ਚੀਜ਼ਾਂ। ਮਸਾਲਾ ਨਹੀਂ ਐਡ ਕਰਨਾ ਇਹਦੇ ਵਿੱਚ। ਬਸ ਇਹਨੂੰ ਭੁੱਜ ਲਾਂਗੇ। ਥੋੜ੍ਹਾ ਜਿਹਾ ਇਹਦੇ 'ਚ ਮੈਂ ਕਰੂੰਗੀ ਪਾਣੀ ਐਡ, ਵੀ ਜਿਹੜਾ ਨਮਕ ਮਿਰਚ ਨਾ ਚੰਗੀ ਤਰ੍ਹਾਂ ਭੁੰਨਿਆ ਜਾਵੇ। ਹੋਰ ਇਹ 'ਚ ਕੁਛ ਨਹੀਂ ਐਡ ਕਰਨਾ, ਕੋਈ ਵੀ ਮਸਾਲਾ ਐਡ ਨਹੀਂ ਕਰਨਾ। ਬਸ ਹੁਣ ਇਸ ਤੋਂ ਬਾਅਦ ਬੇਸਣ ਐਡ ਕਰਨਾ। ਹੁਣ ਇਸ ਤੋਂ ਬਾਅਦ ਆਪਾਂ ਜਿਹੜਾ ਮਿਕਸ ਕਰਕੇ ਰੱਖਿਆ ਹੋਇਆ ਆਪਾਂ ਉਹ ਐਡ ਕਰ ਦਾਂਗੇ। ਚਲੋ ਜੀ, ਪਹਿਲਾਂ ਮੈਂ ਐਡ ਕਰਦਾ ਕਿਉਂਕਿ ਮੈਂ ਇੱਕ ਹੱਥ ਨਾਲ ਹੀ ਐਡ ਕਰਨਾ। ਬੇਸਣ ਮੈਂ ਐਡ ਕਰਤਾ ਕਿਉਂਕਿ ਮੇਰਾ ਇੱਕ ਹੱਥ ਫ੍ਰੀ ਸੀਗਾ ਤੇ ਤਾਂ ਇੱਕ ਹੀ ਹੱਥ ਫ੍ਰੀ ਸੀਗਾ, ਤਾਂ ਕਰਕੇ ਮੈਂ ਕੈਮਰਾ ਰੱਖਤਾ ਸੀਗਾ। ਮੈਨੂੰ ਤਾਂ ਨਾ ਸਟੈਂਡ ਫਿੱਟ ਕਰਨ ਦੀ ਬਹੁਤ ਟੈਨਸ਼ਨ ਰਹਿੰਦੀ ਆ। ਬਸ ਹੁਣ ਆਪਾਂ ਇਹਨੂੰ ਆਈਂ ਉਬਾਲ ਆਉਣ ਦਵਾਂਗੇ। ਕੜ੍ਹੀ ਆਪਣੀ ਬਣ ਗਈ, ਕਿੱਦਾਂ ਦਿਖਾਵਾਂ? ਹਾਂ, ਦੇਖੋ, ਕੜ੍ਹੀ ਬਣ ਗਈ ਆ। ਤੇ ਲਾਸਟ ਤੇ ਇਹਦੇ ਵਿੱਚ ਜਿਹੜੀ ਮੈਂ ਚੀਜ਼ ਕਹਿੰਦੀ ਸੀ ਐਡ ਕਰਨੀ ਆ, ਉਹ ਆਪਾਂ ਕਰਨੀ ਆ ਬੂੰਦੀ।
ਬਸ ਹੁਣ ਆਪਾਂ ਇਹਨੂੰ ਐਡ ਕਰਕੇ ਰੱਖ ਦੇਣਾ ਵਾ। ਤੇ ਇਹਦਾ ਟੇਸਟ ਦੇਖਿਓ ਤੁਸੀਂ ਕੜ੍ਹੀ ਦਾ, ਇੰਨਾ ਜ਼ਿਆਦਾ ਵਧੀਆ ਆਉਂਦਾ ਨਾ, ਬਹੁਤ ਜ਼ਿਆਦਾ ਵਧੀਆ। ਐਂਡ ਤੇ ਬਸ ਆਪਾਂ ਬੂੰਦੀ ਐਡ ਕਰਤੀ ਇਹਦੇ 'ਚ। ਇਹਦੇ 'ਚ ਆ ਪਤਾ ਨਹੀਂ ਕਿੱਦਾਂ ਥੋੜ੍ਹਾ ਵਾਈਟ ਵਾਈਟ ਦਿਖ ਰਹੀ ਹੈ, ਮੈਂ ਉਹ ਲਾਈ ਹੋਈ ਸੀ ਲਾਈਟ। ਇੱਕ ਮਿੰਟ ਦੇਖਾਂ ਬੰਦ ਕਰਕੇ। ਫਲੈਸ਼ ਲਾਈਟ ਲੱਗੀ ਹੋਈ ਸੀ ਕੈਮਰੇ ਦੀ, ਪਤਾ ਨਹੀਂ ਕਿਵੇਂ ਵਾਈਟ ਵਾਈਟ ਕੁਝ ਜ਼ਿਆਦਾ ਹੀ ਦਿਖ ਰਹੀ ਸੀਗੀ। ਤੇ ਇੰਨੀ ਸੋਹਣੀ ਮਹਿਕ ਆ ਰਹੀ ਹੈ ਨਾ ਕੜ੍ਹੀ ਚੋਂ, ਮਤਲਬ ਜਿਹੜਾ ਟੇਸਟ ਹੈ ਇਹਦਾ ਡਿਫਰੈਂਟ ਹੀ ਆ, ਬਹੁਤ ਹੀ ਇੱਕ ਅਲੱਗ ਟੇਸਟ ਹੈ ਇਹ 'ਚ, ਯੂਨੀਕ ਜਿਹਾ ਟੇਸਟ ਆ। ਤੁਸੀਂ ਟਰਾਈ ਕਰਕੇ ਦੇਖਿਓ, ਜੇ ਤੁਸੀਂ ਸਿੰਪਲ ਕੜ੍ਹੀ ਖਾਣਾ ਚਾਹੁੰਦੇ ਹੋ ਨਾ, ਟਰਾਈ ਕਰਿਓ। ਲਓ ਜੀ, ਆ ਸੇਮ ਦਸਵੀਂ ਵਾਲੇ ਦਿਨ ਦੀ ਸ਼ਾਮ ਦੀ ਵੀਡੀਓ ਆ ਤੇ ਇੱਥੇ ਮੈਂ ਗਈ ਸੀ ਮੁੱਲਾਂਪੁਰ ਮਾਰਕੀਟ ਤੇ ਮਹਿੰਦੀ ਲਗਵਾਉਣ, ਤੇ ਬਿਲਕੁਲ ਮੈਂ ਸਾਵਣ ਦੇ ਐਂਡ ਤੇ ਮਹਿੰਦੀ ਲਗਵਾਈ ਆ। ਕਾਫੀ ਦਿਨਾਂ ਤੋਂ ਮੈਂ ਸੋਚ ਰਹੀ ਸੀ ਜਾਊਂਗੀ, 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 ਬਟ ਟਾਈਮ ਹੀ ਨਹੀਂ ਸੀ ਲੱਗ ਰਿਹਾ। ਸੋ ਫਾਈਨਲੀ ਕੱਲ੍ਹ ਮੈਂ ਮਹਿੰਦੀ ਲਗਵਾ ਕੇ ਆਈ ਸੀ ਤੇ ਸ਼ਾਮ ਨੂੰ ਗਏ ਸੀ ਅਸੀਂ, ਕਾਫੀ ਟਾਈਮ ਲੱਗ ਗਿਆ ਸੀਗਾ ਸਾਨੂੰ। ਉਸ ਤੋਂ ਬਾਅਦ ਮਾਰਕੀਟ ਵੀ ਘਰ ਆਉਂਦੇ ਆਉਂਦਿਆਂ ਸਾਨੂੰ ਕਾਫੀ ਹਨੇਰਾ ਹੋ ਗਿਆ ਸੀਗਾ। ਅੱਗੇ ਤੁਸੀਂ ਵੀਡੀਓ 'ਚ ਦੇਖ ਹੀ ਲੈਣਾ ਵਾ। ਤੇ ਇੱਥੇ ਆਪਾਂ ਬਾਜ਼ਾਰ 'ਚੋਂ ਲਵਾਈ ਸੀ ਢੋਲਣ ਵਾਲਿਆਂ ਦੇ, ਉਹ ਢੋਲਣ ਵਾਲੇ ਬਹੁਤ ਸੋਹਣੀ ਮਹਿੰਦੀ ਲਾਉਂਦੇ ਆ।
ਸੀਰਤ ਆਪਦੀਆਂ ਚੀਜ਼ੀਆਂ ਖਾਣ ਲੱਗਿਆ, ਬਾਕੀ ਦਾ ਖਾਣ ਪੀਣ ਹੋ ਪਿਆ ਵਾ।
ਤੇਰਾ ਤੇ ਤਾਂ ਨੀ ਲਵਾਉਣੀ?
ਸੀਰਤ ਤਾਂ ਦੇਖ ਲਾ ਮਾੜੀ, ਇਹਨੇ ਰੱਖਣੀ ਤਾਂ ਹੈ ਨਹੀਂ ਯਾਰ।
ਖਰਾਬ ਕਰ ਲੈਣੇ ਕੱਪੜੇ। ਓਕੇ, ਡਨ।
ਸੀਰਤ, ਤੁਸੀਂ ਲਵਾਉਣੀ ਮਹਿੰਦੀ ਹੈ?
ਸੀਰਤ ਬੈਠਾ। ਹਾਂ, ਸੀਰਤ ਬੈਠਾ ਸੀਗਾ। ਹਾਂ, ਪਾਪਾ ਵੀ ਬੈਠੇ ਆ। ਹਾਂ, ਬਾਹਰ ਆ ਗਏ ਇੱਥੇ ਹਲਤਾਂ ਉਲਤਾਂ ਕਰਨ ਤੇ ਅਸੀਂ ਆਏ ਸੀਗੇ ਵੀਰੇ ਉਹਨਾਂ ਦੀ ਦੁਕਾਨ ਕੋਲੇ ਤੇ ਉਹ ਜਿੱਥੇ ਗੱਡੀ ਖੜੀ ਆ, ਉਹ ਨੁੱਕਰ ਵਾਲੀ ਦੁਕਾਨ ਹੀ ਆ ਵੀਰੇ ਉਹਨਾਂ ਦੀ, ਮਜਾਜਣ। ਤੇ ਠੀਕ ਆ ਬਾਈ ਉਹਨਾਂ ਦੀ, ਵੱਡੇ ਬਾਈ ਦੀ। ਤੇ ਜਦੋਂ ਆਹ ਰਾਏਕੋਟ ਵੱਲੋਂ ਆਪਾਂ ਸੁਧਾਰ ਵੱਲੋਂ ਆਉਂਦੇ ਆ, ਉਦੋਂ ਜਦੋਂ ਮੁੱਲਾਂਪੁਰ ਐਂਟਰ ਹੁੰਦਾ ਸੱਜੇ ਹੱਥ ਹੀ ਆ। ਤੇ ਮੁੱਲਾਂਪੁਰ ਵੱਲੋਂ ਜਦੋਂ ਆਪਾਂ ਆਉਂਦੇ ਆ, ਸੁਧਾਰ ਵੱਲ ਨੂੰ ਜਾਂਦੇ ਆ ਮੁੱਲਾਂਪੁਰ ਤੋਂ, ਪੁਲ ਉਤਰਨ ਸਾਰ ਖੱਬੇ ਹੱਥ। ਆਹ ਫਿਰਦਾ ਖੇਡਦਾ ਪੱਠੇ। ਆਦੇ ਨੇ ਕਦੇ ਕਿਤੇ ਬਹਿ ਜਾਣਾ, ਕਦੇ ਕਿਤੇ ਬਹਿ ਜਾਣਾ ਜਾ ਕੇ ਬਸ ਆਪਦਾ। ਇੱਥੇ ਬਹਿਣਾ ਹੁਣ ਉਹ ਸੀਰਤ। ਚਲੋ ਆਓ ਚਲੀਏ, ਦੁਕਾਨ ਚੱਲਦੇ ਆਂ, ਦੁਕਾਨ ਦੀਦੀ ਕੋਲੇ ਚੱਲਦੇ ਆਂ। ਆਹ ਦੁਕਾਨ ਆ ਵੀਰ ਉਹਨਾਂ ਦੀ, ਆਹ ਮਾਰਕੀਟ ਆ ਇਹਨਾਂ ਦੀ। ਚੱਲ।
ਕਿੰਨਾ ਟਾਈਮ ਹੋ ਗਿਆ?
ਟਾਈਮ ਤਕਰੀਬਨ ਮੇਰੇ ਹਿਸਾਬ ਨਾਲ 8 ਵੱਜ ਗਏ ਹੋਣਗੇ।
ਹਜੇ ਅਸੀਂ ਹੁਣ ਵਾਪਸ ਚੱਲੇ ਆ ਤੇ ਹਜੇ ਮੈਂ ਜਾ ਕੇ ਰੋਟੀ ਬਣਾਉਣੀ ਆ। ਮਹਿੰਦੀ ਤਾਂ ਮੇਰੀ ਪਾਣੀ 'ਚ ਹੀ ਘੁਲ ਜਾਣੀ ਆ।
ਬਾਕੀ ਐ ਨਾ ਆਪਾਂ ਦੁਕਾਨ ਤੇ ਚਲੇ ਗਏ, ਥੋੜਾ ਜਿਹਾ ਉਹ ਚੀਜ਼ ਦਾ ਹੋ ਗਿਆ।
ਹਾਂ, ਚੱਲ ਕੋਈ ਨਾ, ਮਿਲਦੇ ਆ ਫਿਰ ਆਪਾਂ ਅੱਗੇ।
ਸੀਰਤ ਆਪਦੀ ਦੀਦੀ ਕੋਲੇ ਚਲੇ ਗਏ ਨਾ, ਦੀਦੀ ਦੁਕਾਨ ਤੇ ਚਲੇ ਗਈ ਦੀਦੀ।
ਘਰੇ ਜਾ ਕੇ। ਬਾਕੀ ਸੀਰਤ ਦੀ ਸ਼ਾਪਿੰਗ ਕਰਨੀ ਸੀ ਅਸੀਂ, ਉਹਦਾ ਵੀ ਕਰਕੇ ਆਪਾਂ ਲੇਟ ਹੋਏ ਆ। ਪਹੁੰਚ ਗਏ ਆ ਘਰ। ਘਰ ਆਇਆਂ ਨੂੰ ਬਹੁਤ ਟਾਈਮ ਹੋ ਚੁੱਕਿਆ ਵਾ ਤੇ ਖਾਣਾ ਪੀਣਾ ਸਭ ਕੁਝ ਹੋ ਗਿਆ ਤੇ ਬਸ ਹੁਣ ਨਹਾ ਕੇ ਆਏ ਸੀ ਮੈਂ ਤੇ ਸੀਰਤ। ਸੀਰਤ ਦੇ ਪਾਪਾ ਆਪਣੀ ਕੋਈ ਮੂਵੀ ਦੇਖ ਰਹੇ ਆ, ਮੂਵੀ ਦੇਖਦੇ ਆ ਨਾ, ਮੂਵੀ ਦੇਖ ਰਹੇ ਆ। ਤੇ ਮਹਿੰਦੀ ਦੇਖੋ, ਆ ਕੇ ਮੈਨੂੰ ਰੋਟੀ ਵੀ ਬਣਾਉਣੀ ਪਈ, ਬਟ ਫਿਰ ਵੀ ਸਟਿਲ ਹਜੇ ਇੰਨੀ ਕੁ ਮਤਲਬ ਹੈਗੀ ਆ। ਤੇ ਦੂਜੇ ਹੱਥ ਤੇ ਵੀ ਮੈਂ ਤੁਹਾਨੂੰ ਦਿਖਾਉਣੀ ਆ। ਫੋਨ ਹਿੱਲਦਾ ਸੀ। ਇਹਨੇ ਸਵੇਰ ਤੱਕ ਡਾਰਕ ਹੋ ਜਾਣਾ ਵਾ। ਤੇ ਬਾਕੀ ਅੱਜ ਦੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਕੱਲ੍ਹ ਨੂੰ ਮਿਲਦੇ ਹਾਂ ਆਪਾਂ ਨਵੀਂ ਵੀਡੀਓ ਦੇ ਨਾਲ। ਹੋਪ ਸੋ ਆਪਾਂ ਕੱਲ੍ਹ ਨੂੰ ਵਲੌਗ ਪਾਵਾਂਗੇ ਹੀ ਪਾਵਾਂਗੇ। ਤੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਰਿਕੁਐਸਟ ਹੀ ਆ, ਕਿਉਂਕਿ ਬਹੁਤ ਮਿਹਨਤ ਲੱਗਦੀ ਆ ਹਨਾ ਜਦੋਂ ਆਪਾਂ ਵੀਡੀਓ ਬਣਾਉਂਦੇ ਆ, ਤੇ ਜਦੋਂ ਕੋਈ ਨਾ ਇੱਦਾਂ ਲਾਈਕ ਵੀ ਕਰੇ ਜਾਂ ਕਮੈਂਟ ਨਾ ਕਰੇ, ਫਿਰ ਨਾ ਬੰਦਾ ਡੀਮੋਟੀਵੇਟ ਜਿਹਾ ਹੋ ਜਾਂਦਾ ਗਾ, ਵੀ ਮਨ ਨਹੀਂ ਕਰਦਾ ਗਾ ਹਨਾ ਮਤਲਬ ਬਣਾਉਣ ਨੂੰ। ਸੋ ਤਾਂ ਕਰਕੇ ਮੈਂ ਕਹਿੰਦੀ ਹੁੰਦੀ ਆ। ਤੇ ਚਲੋ ਜੀ, ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ। ਓਕੇ ਜੀ, bye bye, good night, take care.